ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ samanahulchalnews। ਅਸੀਂ ਖੜੇ ਇੱਥੇ ਫਤਿਹਪੁਰ ਬੱਸ ਅੱਡੇ ਤੇ, ਜਿੱਥੇ ਸਵੇਰੇ ਚੰਡੀਗੜ੍ਹ ਡਿਪੂ ਦੀ ਬੱਸ ਦਾ ਐਕਸੀਡੈਂਟ ਹੋਇਆ ਟਿੱਪਰ ਦੇ ਨਾਲ। ਇੱਥੇ ਸਾਨੂੰ ਇੱਥੇ ਜਿਹੜੇ ਨਾਲ ਵੀਰ ਭਰਾ ਨੇ, ਜਿਨ੍ਹਾਂ ਨੇ ਕਿ ਵੀ ਦੱਸਿਆ ਕਿ ਵੀ ਬੱਸ ਦੀ Overspeed ਸੀ ਕਿ ਵੀ ਜਿਹਦੇ ਕਰਕੇ ਹਾਦਸਾ ਵਾਪਰਿਆ ਤੇ ਟਿੱਪਰ ਵਾਲੇ ਦੀ ਕੋਈ ਗਲਤੀ ਨਹੀਂ ਸੀ। ਇਹ ਕਹਿਣਾ ਇਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਅੱਖੀ ਦੇਖਿਆ ਕਿ ਵੀ ਟਿੱਪਰ ਵਾਲੇ ਦੀ ਕੋਈ ਗਲਤੀ ਨਹੀਂ ਸੀ, ਬੱਸ ਦੀ Overspeed ਸੀ। ਤੇ ਉਹ ਸਾਈਕਲ ਸਵਾਰ ਨੂੰ ਟਿੱਪਰ ਤੇ ਆ ਦਿਖਾਉਂਦੇ ਆ ਕਿ ਵੀ ਸਾਈਕਲ ਸਵਾਰ ਨੂੰ ਐਕਟਿਵਾ ਇੱਕ ਸਵਾਰ ਨੂੰ ਬਚਾਉਂਦਾ ਬਚਾਉਂਦਾ ਕਿ ਵੀ ਟਿੱਪਰ ਸਮਕਾ ਆਪ ਬਚਿਆ ਤੇ ਨਾ ਕਿ ਉਹਦੀ ਟਿੱਪਰ ਵਾਲੇ ਦੀ ਕੋਈ ਗਲਤੀ ਸੀ, ਜਦ ਕਿ Overspeed ਸੀਗੀ ਬੱਸ ਦੀ। ਇੱਥੇ ਉਹ ਸਾਈਕਲ ਵੀ ਦਿਖਾਉਂਦੇ ਆ ਭਰਾ ਨੂੰ, ਆਪਣੇ ਕੈਮਰਾਮੈਨ ਨੂੰ ਕਹਿੰਦੇ ਦਿਖਾਣ ਕਿ ਵੀ ਜਿਹੜਾ ਬੱਸ ਦੇ ਥੱਲੇ ਬੰਦਾ ਆ ਗਿਆ ਸੀਗਾ, ਉਹਨੂੰ ਵੀ ਇਹਨਾਂ ਭਰਾਵਾਂ ਨੇ ਕੱਢੇ ਜਿਹੜੇ ਅੱਡੇ ਤੇ ਸਾਈਕਲ ਦਾ ਮੋਟਰਸਾਈਕਲਾਂ ਦਾ ਕੰਮ ਕਰਦੇ ਨੇ। ਇੱਥੇ ਉਹਨਾਂ ਨੇ ਭਰਾਵਾਂ ਨੇ ਦੱਸਿਆ ਕਿ ਵੀ ਇਹ ਐਕਸੀਡੈਂਟ ਕੋਈ ਉਹ ਦਿਨ ਇੱਥੇ ਸਾਬਤਾ ਲੰਘਦਾ ਕਿ ਜਦੋਂ ਕੋਈ ਐਕਸੀਡੈਂਟ ਵਾਰਦਾਤ ਹਾਦਸਾ ਨਾ ਵਾਪਰਦਾ ਹੋਵੇ। ਹੁਣ ਖੜੇ ਅੱਡੇ ਤੇ ਇੱਥੇ ਇੱਕ ਕੂਣੀ ਮੋੜ ਆ ਇੱਕ, ਉਹਨਾਂ ਨੇ ਕਿਹਾ ਕਿ ਵੀ ਇਸ ਰੋਡ ਨੂੰ ਡਬਲ ਕੀਤਾ ਜਾਵੇ, ਇੱਕ ਜਾਂ ਉਹਦੇ ਵਿੱਚ ਡਿਵਾਈਡਰ ਲਾਏ ਜਾਣ ਤਾਂ ਜੋ ਆਉਣ ਜਾਣ ਵਾਲੇ ਦੀ ਸਾਈਡ ਅੱਡੋ ਅੱਡ ਹੋਵੇ ਤੇ ਹਾਦਸੇ ਨਾ ਵਾਪਰ ਸਕਣ। ਹੁਣ ਵੇਖਣਾ ਹੋਵੇਗਾ ਕਿ ਸਰਕਾਰ ਇਸ ਵੱਲ ਕਿੰਨੀ ਕੁ ਗੌਰ ਕਰਦੇ ਹਨ, ਮੁੱਖ ਮੰਤਰੀ ਸਾਹਿਬ ਇਸ ਪਾਸੇ ਕਿੰਨੀ ਕੁ ਗੌਰ ਕਰਦੇ ਹਨ। ਸਰਕਾਰਾਂ ਨੇ ਇੱਥੇ ਰਾਜ ਤਾਂ ਬੜਾ ਟਾਈਮ ਕੀਤਾ, ਕਾਂਗਰਸ ਨੇ ਵੀ ਕੀਤਾ, ਅਕਾਲੀ ਦਲ ਨੇ ਵੀ ਕੀਤਾ ਤੇ ਹੁਣ ਆਪ ਦੀ ਸਰਕਾਰ ਹੈ, ਪਰ ਇਹਨਾਂ ਨੇ ਹਾਲੇ ਤੱਕ ਕੋਈ ਇਸ ਸੜਕ ਵੱਲ ਗੌਰ ਨਹੀਂ ਕੀਤੀ ਜਿੱਥੇ ਕਿ ਵੀ ਆਏ ਦਿਨ ਕੋਈ ਨਾ ਕੋਈ ਹਾਦਸੇ ਐਕਸੀਡੈਂਟ ਦੀਆਂ ਵਾਰਦਾਤਾਂ ਵਾਪਰਦੀਆਂ। ਅਸੀਂ ਇੱਥੇ ਇਹ ਵੀ ਦੱਸਣਾ ਬਣਦਾ ਹੈ, ਕੁਝ ਦਿਨ ਹੀ ਪਹਿਲਾਂ ਇੱਥੇ ਇੱਕ ਇੱਕ ਡਾਕਟਰ ਦੀ ਡੈਥ ਹੋਈ ਸੀਗੀ, ਮੌਤ ਹੋਈ ਸੀਗੀ, ਜੋ ਪਹਿਲੇ ਦਿਨ ਹੀ ਡਿਊਟੀ ਤੇ ਗਿਆ ਸੀਗਾ ਤੇ ਇਸੇ ਰੋਡ ਦੇ ਉੱਤੇ ਉਹਦਾ ਕਾਰ ਦੇ ਨਾਲ ਐਕਸੀਡੈਂਟ ਹੋਇਆ ਸੀਗਾ। ਤੇ ਸਾਡੀ ਇਹੀ ਅਪੀਲ ਹੈ samanahulchalnews ਤੇ ਡੇਲੀ ਤੇ ਸਵੇਰਾ ਦੀ ਮੁੱਖ ਮੰਤਰੀ ਸਾਹਿਬ ਨੂੰ ਇਹੀ ਅਪੀਲ ਹੈ ਕਿ ਸਮਾਣਾ ਪਟਿਆਲਾ ਰੋਡ ਨੂੰ ਡਬਲ ਕੀਤਾ ਜਾਵੇ ਜਾਂ ਡਿਵਾਈਡਰ ਲਾਏ ਜਾਣ ਤੇ ਕਿਤੇ ਕੂਣੀ ਮੋੜ ਨੂੰ ਸਿੱਧਾ ਕੀਤਾ ਜਾਵੇ ਤਾਂ ਜੋ ਐਕਸੀਡੈਂਟ ਦੀਆਂ ਵਾਰਦਾਤਾਂ ਜਿਹੜੀਆਂ ਆਏ ਦਿਨ ਵਾਪਰਦੀਆਂ ਨੇ ਉਹ ਨਾ ਵਾਪਰ ਸਕਣ। ਹੁਣ ਦੇਖਣਾ ਹੋਵੇਗਾ ਕਿੰਨਾ ਕੁ ਇਸ ਗੱਲ ਤੇ ਅਸਰ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਇਹ ਹੈ ਉਹ ਪਟਿਆਲਾ ਰੋਡ ਤੇ ਬੱਸ, ਚੰਡੀਗੜ੍ਹ ਡਿਪੂ ਦੀ ਬੱਸ ਦਾ ਜੋ ਟਿੱਪਰ ਨਾਲ ਐਕਸੀਡੈਂਟ ਹੋਇਆ ਸੀ। ਇਹ ਸਵੇਰ ਕੋਈ ਅੱਠ ਵਜੇ ਦੀ ਵਾਰਦਾਤ ਹੋਈ ਹੈ ਜਿਹੜੀ ਇਹ ਦੱਸਿਆ ਕਿ ਵੀ ਐਕਸੀਡੈਂਟ ਹੋਇਆ ਹੈ। ਤੇ ਇੱਥੇ ਸੂਤਰਾਂ ਨੇ ਦੱਸਿਆ ਕਿ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਜਿਹਦਾ ਕਿ ਵੀ ਸਵੇਰੇ ਅੱਠ ਵਜੇ ਐਕਸੀਡੈਂਟ ਹੋਇਆ ਸੀ, ਟਿੱਪਰ ਦੇ ਨਾਲ ਹੋਇਆ। ਤੇ ਸੂਤਰ ਦੱਸਦੇ ਨੇ ਇੱਥੇ ਜਿਹੜੇ ਨਾਲ ਇੱਥੇ ਰਾਧਾ ਸਵਾਮੀ ਸਤਸੰਗ ਵਜੇ ਦਾ ਐਕਸੀਡੈਂਟ ਹੋਇਆ ਬੱਸ ਦਾ ਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤੇ ਇੱਥੇ ਆ ਵੀ ਦੱਸਣਾ ਬਣਦਾ, ਮੁੱਖ ਮੰਤਰੀ ਸਾਹਿਬ ਪਹਿਲਾਂ ਵੀ ਤੁਹਾਨੂੰ ਧਿਆਨ ਦੇ ਵਿੱਚ ਲਿਆਂਦਾ ਸੀ ਕਿ ਵੀ ਇਸ ਰੋਡ ਤੇ ਸੈਂਕੜੇ ਐਕਸੀਡੈਂਟ ਹੋ ਚੁੱਕੇ ਨੇ, ਜਿਸ ਦਾ ਕਾਰਨ ਇੱਕੋ ਇੱਕ ਇਹੀ ਕਾਰਨ ਹੈ ਕਿ ਵੀ ਇੱਕ ਤਾਂ ਸਿੰਗਲ ਰੋਡ ਹੈ ਤੇ ਤੇਜ਼ ਵਹੀਕਲ, ਜਿਸ ਨੂੰ ਕਿ ਵੀ ਪਟਿਆਲਾ ਚੰਡੀਗੜ੍ਹ ਰੋਡ ਦਾ ਇਹ ਜ਼ਿਆਦਾ ਰੋਡ ਚੱਲਦਾ ਹੈ ਤੇ ਚੱਲਣ ਕਰਕੇ ਉਹਦੇ ਕਈ ਐਕਸੀਡੈਂਟ ਹੋਏ ਨੇ। ਬੀਤੇ ਦਿਨੀ ਪਹਿਲਾਂ ਵੀ ਇੱਕ ਐਕਸੀਡੈਂਟ ਹੋਇਆ ਸੀ ਕੁਝ ਦਿਨ ਪਹਿਲਾਂ ਹੀ ਕਿ ਵੀ ਜੋ ਪਹਿਲੇ ਦਿਨ ਹੀ ਮੁੰਡਾ ਡਾਕਟਰ ਦੀ ਪੋਸਟ ਤੇ ਲੱਗਿਆ ਸੀ, ਤਾਇਨਾਤ ਹੋਇਆ ਸੀ, ਉਸ ਦਾ ਵੀ ਪਹਿਲੇ ਦਿਨ ਹੀ ਇਸ ਰੋਡ ਤੇ ਐਕਸੀਡੈਂਟ ਹੋਇਆ ਸੀ। ਇਸ ਲਈ ਸਰਕਾਰਾਂ ਨੂੰ ਬੇਨਤੀ ਹੈ ਕਿ ਵੀ ਇਸ ਰੋਡ ਨੂੰ ਡਬਲ ਕੀਤਾ ਜਾਵੇ ਤਾਂ ਜੋ ਕਿ ਵੀ ਐਕਸੀਡੈਂਟ ਦੇ ਜੋ ਵਾਰਦਾਤਾਂ ਵਾਪਰਦੀਆਂ ਨੇ ਉਹਨਾਂ ਤੇ ਠੱਲ ਪੈ ਸਕੇ।
ਬਾਈ ਜੀ, ਤੁਹਾਡਾ ਨਾਮ?
ਜੋਗਾ ਸਿੰਘ ਜੀ।
ਜੋਗਾ ਸਿੰਘ ਜੀ, ਤੁਹਾਡੇ ਨਾਲ ਹੀ ਆ ਸਵੇਰੇ ਚੰਡੀਗੜ੍ਹ ਡਿਪੂ ਦੀ ਬੱਸ ਦਾ ਐਕਸੀਡੈਂਟ ਹੋਇਆ, ਕਹਿੰਦੇ ਟਿੱਪਰ ਨਾਲ ਹੋਇਆ। ਕਦੋਂ ਹੋਇਆ ਤੇ ਕਿੰਨੇ ਕੁ ਵਜੇ ਹੋਇਆ ਭਰਾ ਜੀ ਇਹ?
ਅੱਠ ਵਜੇ ਹੋਇਆ ਜੀ, ਸਵੇਰੇ ਪੌਣੇ ਅੱਠ ਵਜੇ। ਤੇ ਇਧਰੋਂ ਆ ਰਹੀ ਬੱਸ ਹੀ ਤੇਜ਼। ਇੱਕ ਤਾਂ ਮੋੜ ਮੋੜ ਜਿਹੜਾ ਮੋੜ ਬਹੁਤ ਗਲਤ ਹੈ, ਇਹ ਸਿੱਧਾ ਹੋਣਾ ਚਾਹੀਦਾ, ਸਰਕਾਰ ਦੇ ਧਿਆਨ 'ਚ ਹੋਣਾ ਚਾਹੀਦਾ ਕਿ ਰੋਡ ਵੀ ਡਬਲ ਹੋ ਜਾਏ, ਰੋਡ ਵੀ ਡਬਲ ਹੋਏ ਤੇ ਕਾ ਮੋੜ ਕੱਟ ਕੇ ਸਿੱਧਾ ਕਰਨ, ਕਿਉਂ ਜਦੋਂ ਕੋਈ ਚੀਜ਼ ਉਧਰੋਂ
ਤੇ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਕੂਣੀ ਮੋੜ ਹੈ ਕਿ ਵੀ ਇਧਰੋਂ ਜਾਂ ਉਧਰੋਂ ਸੱਜੇ ਜਾਂ ਖੱਬੇ ਪਾਸੇ ਆਉਂਦੇ ਨੂੰ ਦਿਖਦਾ ਨਹੀਂ ਹੈ।
ਹਾਂਜੀ ਹਾਂ, ਕੋਈ ਅੱਗੋਂ ਟਿੱਪਰ ਆ ਗਿਆ, ਇੱਥੋਂ ਐਕਟਿਵਾ ਜਾ ਰਹੀ ਸੀ, ਐਕਟਿਵਾ ਬਚਾਉਂਦਿਆਂ ਬਚਾਉਂਦਿਆਂ ਉਹਨੇ ਵਿਚਾਰੇ ਨੇ ਟਿੱਪਰ 'ਚ ਜਾ ਕੇ ਬੱਸ
ਕਿ ਵੀ ਟਿੱਪਰ ਆ ਇਹਨੂੰ ਐਕਟਿਵਾ ਨੂੰ, ਅ, ਬਚਾਉਂਦੇ ਬਚਾਉਂਦੇ ਨੂੰ ਕਿ ਵੀ ਟਿੱਪਰ ਦਾ ਤੇ ਐਕ- ਅ, ਬੱਸ ਦਾ ਐਕਸੀਡੈਂਟ ਹੋਇਆ ਇਹ। ਤੇ ਫਿਰ ਇੱਥੇ ਟਿੱਪਰ ਹੁਣ ਹੈ ਨਹੀਂ, ਟਿੱਪਰ ਦਾ ਕੁਝ
ਉਹ ਚਲਾਨ ਉਹ ਤੇ ਵਿਚਾਰਾ ਖੜ ਗਿਆ ਸੀਗਾ, ਉਹਨੂੰ ਖਿਲਾਰ ਲਿਆ ਸੀ, ਉਹ ਖੜ ਗਿਆ ਸੀ, ਕਹਿੰਦਾ ਮੇਰੀ ਕੋਈ ਗਲਤੀ ਨਹੀਂ ਹੈ, ਤੂੰ ਖੜ ਜਾ, ਤੇਰੀ ਕੋਈ
ਅੱਛਾ, ਟਿੱਪਰ ਵਾਲੇ ਦੀ ਕੋਈ ਗਲਤੀ ਨਹੀਂ ਹੈ।
ਗਲਤੀ ਨਹੀਂ ਹੈ।
ਹੁੰਦਾ ਤੇ ਐਕਸੀਡੈਂਟ ਵੀ ਨਹੀਂ ਹੋ ਸਕਦਾ ਸੀ। ਇਹ ਰੋਡ ਡਬਲ ਨਹੀਂ ਸੀਗਾ, ਆਮਣ ਸਾਹਮਣੇ ਟੱਕਰ ਤਾਂ ਹੋਈ ਹੈ ਕਿਉਂਕਿ ਐਕਟਰ ਨੂੰ ਬਚਾਉਂਦੇ ਬਚਾਉਂਦੇ ਟਿੱਪਰ 'ਚ ਜਾ ਕੇ ਵੱਜੀ ਹੈ।
ਕਿਉਂਕਿ ਦੇਖਿਆ ਇੱਥੇ ਕੋਈ ਉਹ ਦਿਨ ਲੰਘਦਾ ਕਿ ਵੀ ਜਦੋਂ ਐਕਸੀਡੈਂਟ ਨਾ ਹੋਵੇ, ਤਾਂ ਥੋੜੇ ਦਿਨ ਪਹਿਲਾਂ ਇੱਕ ਡਾਕਟਰ ਦਾ ਵੀ ਐਕਸੀਡੈਂਟ ਹੋਇਆ ਸੀਗਾ, ਪਹਿਲੇ ਦਿਨ ਹੀ ਉਹਦੀ ਪੋਸਟ ਸੀਗੀ।
ਛੇ ਦਿਨ ਹੋ ਗਏ ਨੇ ਜੀ, ਇੱਥੇ ਡੇਲੀ ਕੋਈ ਨਾ ਕੋਈ ਹਾਦਸਾ ਹੁੰਦਾ, ਛੇ ਦਿਨ ਡੇਲੀ, ਛੇ ਦਿਨ ਹੋ ਗਏ।
ਰਾਤ ਵੀ ਪਲੈਟੀਨਾ ਮੋਟਰਸਾਈਕਲ ਤੇ ਇੱਕ ਡੀਲੈਕਸ ਮੋਟਰਸਾਈਕਲ ਆਪਸ ਵਿੱਚ ਟੱਕਰ ਹੋਈ ਇਹਨਾਂ ਦੀ, ਤੇ ਫਿਰ ਵੀ ਚਲੋ ਚੱਕਿਆ ਬਚਾ ਰਹਿ ਗਏ ਵਿਚਾਰੇ ਵੀ ਉਹਨੂੰ ਸਭ ਚੱਕ ਚੁੱਕ ਕੇ ਸਮਾਨੇ ਪਹੁੰਚਾਇਆ ਅਸੀਂ। ਤੇ ਵੀ ਇੰਨਾ ਵੀ ਜੇ ਡਬਲ ਹੋ ਜੇ, ਆਉਣ ਵਾਲੇ ਆਪਣੀ ਸਾਈਡ ਜਾਣ, ਜਾਣ ਵਾਲੇ ਆਪਣੀ ਸਾਈਡ ਜਾਣ, ਬਹੁਤ ਬਚਾਅ ਹੋ ਸਕਦਾ ਹੈ। ਇਹ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਰੋਡ ਡਬਲ ਹੋ ਜੇ ਤੇ ਬਹੁਤ ਜ਼ਿਆਦਾ ਫਾਇਦਾ ਹੋ ਜਾਏਗਾ।
ਇੱਕ ਐਕਟਿਵਾ ਸੀ, ਇੱਕ ਸਾਈਕਲ ਵਾਲਾ ਸੀ। ਸਾਈਕਲ ਵਾਲੇ ਨੂੰ ਬਚਾਉਂਦਾ ਬਚਾਉਂਦਾ ਵਿਚਾਰਾ ਬੱਸ ਲੈ ਗਿਆ, ਉਹਦੇ ਚ ਜਾ ਵੱਜੀ ਟਿੱਪਰ ਚ, ਐਕਟਿਵਾ ਹੀ ਲੰਘ ਗਈ, ਇਹ ਬੰਦਾ ਹੀ ਬਚ ਗਿਆ।
ਇਹ ਥੱਲੇ ਕੱਢਿਆ ਬੱਸ,
ਇਹ ਥੱਲਿਓਂ ਕੱਢਿਆ ਬੱਸ ਦੇ ਬੰਦਾ।
ਇਹ ਜਿਹੜਾ ਸਾਈਕਲ ਹੈ ਜਿਹੜਾ ਹੁਣ ਇਹਦਾ ਟਾਇਰ ਵਿੰਗਾ ਹੋਇਆ ਹੈ, ਇੱਥੇ ਆ ਵੀ ਦਿਖਾਣਾ ਬਣਦਾ ਕਿ ਵੀ ਸਾਈਕਲ ਸਵਾਰ ਦੀ ਅ, ਜਾਨ ਤਾਂ ਬਚ ਗਈ ਸੀ, ਪਰ ਸਾਈਕਲ ਨੁਕਸਾਨਿਆ ਗਿਆ ਕਿ ਵੀ ਜਾਨੀ ਨੁਕਸਾਨ ਤੋਂ ਬਚਾਓ ਰਹਿ ਗਿਆ।
ਝਰੀਟਾਂ ਲੱਗੀਆਂ ਤੇ ਸੱਟਾਂ ਜ਼ਰੂਰ ਲੱਗੀਆਂ ਨੇ ਵਿਚਾਰੇ ਦੇ।
ਬੱਸ ਦੇ ਥੱਲੋਂ ਕੱਢਿਆ ਤਾਂ ਸੀ ਬੰਦਾ ਸੀ, ਜਿਹੜਾ ਸਾਈਕਲ ਵਾਲਾ ਬੰਦਾ ਸੀ ਉਹ ਬੱਸ ਦੇ ਥੱਲਿਓਂ ਕੱਢਿਆ ਸੀ ਆਪ।
ਬੱਸ ਵੀ ਨਾ ਭਾਜੀ ਥੋੜੀ ਜਿਹੀ ਸਪੀਡ 'ਚ ਸੀ, ਧਰੇਕ 'ਚ ਵੱਜੀ ਜਾ ਕੇ, ਟਿੱਪਰ 'ਚ ਵੱਜ ਕੇ, ਧਰੇਕ 'ਚ ਵੱਜ ਕੇ ਫਿਰ ਬੱਸ ਰੁਕੀ।
ਬੱਸ ਦੀ ਸਪੀਡ ਥੋੜੀ ਵੱਧ ਸੀ,
ਜੇ ਬੱਸ ਨਾ ਰੁਕਦੀ, ਜਿਹੜਾ ਬੰਦਾ ਨੀਚੇ ਹੀ ਬੱਸ ਦੇ, ਉਹ ਖਤਮ ਸੀ, ਉਹਨੇ ਮਰ
ਉਹਨੇ ਮਰ ਜਾਣਾ ਸੀ।
ਹੁਣ ਵੀ ਤੇਰੇ ਕੇ ਥੱਲੇ ਫਸੀ ਹੋਈ ਹੈ ਜੀ, ਉਹਦੇ ਬੱਸ ਦੇ ਥੱਲੇ ਫਸੀ।
ਤੇ ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੀ ਚੰਡੀਗੜ੍ਹ ਡਿਪੂ ਦੀ ਬੱਸ ਹੈ, ਇਹਦੀ ਸਪੀਡ ਬਹੁਤ ਜ਼ਿਆਦਾ ਸੀ, Overspeed ਸੀ।
Overspeed ਸੀਗੀ, ਟਿੱਪਰ ਨਾਲ ਵੱਜ ਕੇ ਵੀ ਨਾ, ਵੱਜ ਕੇ ਟਿੱਪਰ ਨਾਲ ਤਰੇਕ 'ਚ ਫਸ ਕੇ ਫੇਰ ਬੱਸ ਰੁਕੀ ਹੈ ਜੀ। ਆਟੋਮੈਟਿਕ ਬੱਸ ਦੀ ਬ੍ਰੇਕ ਨਾਲ ਰੁਕੀ ਨਹੀਂ ਹੈਗੀ ਤਰੇਕ ਫਸ ਕੇ ਬੱਸ
ਕਿ ਵੀ ਇੱਥੇ ਜਿਹੜੀ ਜਿਹੜਾ ਤੁਸੀਂ ਆਪਣੇ ਅੱਖੀ ਦੇਖਿਆ ਕਿ ਵੀ ਇਹਦੀ ਬੱਸ ਦੀ ਜਿਹੜੀ ਸਪੀਡ ਸੀ Overspeed ਸੀ।
ਓਵਰ
ਅਸੀਂ ਇੱਥੇ ਬੈਠੇ ਸੀ, ਮੌਕੇ ਤੇ ਬੈਠੇ ਸੀ, ਅਸੀਂ ਪੈਂਚਰ ਲਾ ਰਹੇ।
ਅੱਛਾ, ਤੁਸੀਂ ਉਦੋਂ ਦੇਖ ਰਹੇ ਸੀਗੇ ਕਿ ਬਹੁਤ ਹੀ ਸਪੀਡ ਤੇ ਆ, ਪਰ ਅ, ਕੁਝ ਹੀ ਦੂਰੀ ਤੇ ਕੀ ਤੁਹਾਡੇ ਸਾਹਮਣੇ ਹੀ ਜਾ ਕੇ ਉਹਦਾ ਐਕਸੀਡੈਂਟ ਹੋਇਆ ਯਾਨੀ ਇਹ।
ਭੱਜ ਕੇ ਜਾ ਕੇ ਡਰਾਈਵਰ ਨੂੰ ਕੱਢਿਆ, ਹਾਲੇ ਵੀ ਸਾਡੇ ਕੱਪੜੇ ਉਸ ਤਰ੍ਹਾਂ ਹੀ ਨੇ ਖੂਨ ਨਾਲ ਲਿਬੜੇ ਹੋਏ।
ਆ ਦੇਖ ਰਹੇ ਹੋ ਕਿ ਵੀ ਇੱਥੇ ਜੋ ਇੱਥੇ ਮੋਟਰਸਾਈਕਲ ਤੇ ਗੱਡੀਆਂ ਦੇ ਪੈਂਚਰ ਲਾਉਂਦਾ ਭਰਾ ਦੀ ਹਿੰਮਤ ਹੈ ਕਿ ਵੀ ਉਸਨੇ ਜਾ ਕੇ ਉਹਨਾਂ ਨੂੰ ਦੋਵਾਂ ਨੂੰ ਬੱਸ ਦੇ ਵਿੱਚੋਂ ਕੱਢਿਆ ਤੇ ਜਿਹੜੇ ਡਰਾਈਵਰ ਕੰਡਕਟਰ ਸਨ, ਤੇ ਫਿਰ ਵੀ ਦੇਖਿਆ ਕਿ ਵੀ ਉਸ ਭਰਾ ਦੇ ਕੱਪੜੇ ਵੀ ਖੂਨ ਨਾਲ ਹਲੇ ਵੀ ਲਿਬੜੇ ਪਏ ਹਨ। ਇਸ ਜਵਾਨ ਦਾ ਵੀ ਸ਼ਾਬਾਸ਼ੀ ਦੇ ਹੱਕਦਾਰ ਹਨ ਜਿਨ੍ਹਾਂ ਨੇ ਕੀਮਤੀ ਜਾਨ ਨੂੰ ਬਚਾਇਆ ਹੈ। ਤੇ
ਡਾਕਟਰ ਆ ਗਏ ਸੀ ਸਰਕਾਰੀ, ਉਹਨਾਂ ਨਾਲ ਬਿਠਾ ਕੇ ਭੇਜਤਾ ਸੀ।
ਇੱਕ ਹੋਰ ਆ, ਸਾਡੇ ਅੱਡੇ ਤੇ ਬੱਸ ਤਾਂ ਖੜਦੀ ਨਹੀਂ, ਉੱਥੇ ਉਹ ਅੱਗੇ ਜਾ ਕੇ ਤਾਰਨਗੇ। ਇੱਥੇ ਨਹੀਂ, ਇੱਥੇ ਨਹੀਂ ਕੋਈ ਬ੍ਰੇਕ ਮਾਰਦਾ ਡਰਾਈਵਰ, ਇੰਨੀ ਤੇਜ਼ ਆਉਂਦੀ ਹੈ ਹਰ ਬੱਸ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਵੀ ਇੱਥੇ ਜਿਹੜੀਆਂ ਸਵਾਰੀਆਂ ਖੜੀਆਂ ਹੁੰਦੀਆਂ ਨੇ ਉਹਨਾਂ ਨੂੰ ਚੜਾਇਆ ਜਾਵੇ ਤੇ ਇੱਥੇ ਖੜ ਕੇ ਜਾਇਆ ਕਰਨ ਬੱਸਾਂ ਇੱਥੇ।
ਖੜ ਕੇ ਜਾਇਆ ਜਾਵੇ, ਕੋਈ ਨਹੀਂ ਖੜਦਾ ਇੱਥੇ। ਇਧਰੋਂ ਜਾਂ ਉਧਰੋਂ ਲਾਣਗੇ, ਉਹ ਗੁਰਦੁਆਰਾ ਸਾਹਿਬ ਟੱਪ ਕੇ ਅੱਗੇ ਲਾਣਗੇ, ਉਹ ਧਾਗਾ ਮਿੱਲ ਕੋਲ, ਜੇ ਵੈਸ ਕੋਲ। ਇਧਰੋਂ ਬਿਆਸ ਵਾਲੇ ਟੱਪ ਕੇ ਅੱਗੇ ਲਾਣਗੇ।
ਕਿ ਵੀ ਅੱਡੇ ਤੇ ਨਹੀਂ ਖੜਾਉਂਦੇ ਹੈਗੇ ਬੱਸਾਂ?
ਨਹੀਂ ਰੋਕਦੇ ਜੀ।
ਤੇ ਵੀ ਤੁਹਾਡੀ ਮੰਗ ਹੈ ਕਿ ਵੀ ਅੱਡੇ ਤੇ ਖੜਾਇਆ ਜਾਣ, ਕਿ ਵੀ ਜਿਹੜੀਆਂ ਸਵਾਰੀਆਂ ਖੱਜਲ ਹੁੰਦੀਆਂ ਨੇ ਖੱਜਲ ਨਾ ਹੋਣ ਉਹ।
ਇਹ ਤਾਂ ਹੈ ਜੀ, ਬੈਗ ਚੁੱਕ ਕੇ ਉੱਥੋਂ ਫਿਰ ਤੁਰ ਕੇ ਆਉ- ਆਉਂਦੀਆਂ ਨੇ।
ਜਿਹੜੀ Overspeed ਵਾਲੇ ਆਪਣਾ ਰੋਡਵੇਜ਼ ਵਾਲੇ ਮਹਿਕਮੇ ਵਾਲੇ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਲਿਮਟ ਵਿੱਚ ਚਲਾਉਣ ਦੀ ਸਿਰਫ ਟ੍ਰੇਨਿੰਗ ਦਿੱਤੀ ਜਾਵੇ ਜਾਂ ਇਹਨਾਂ ਨੂੰ ਆਪਣਾ
ਤਾਂ ਜੋ ਕਿ ਵੀ ਜਿਹੜੀ ਇਹ ਜਾਨਾਂ ਨਾਲ ਖੇਡਦੇ ਨੇ ਕਿ ਵੀ ਇਹਨਾਂ ਦਾ ਬਚਾਓ ਹੋ ਸਕੇ।
ਹੋ ਸਕੇ।
ਇਹਨਾਂ ਦੀ ਕੋਈ ਲਿਮਟ ਹੋਣੀ ਚਾਹੀਦੀ ਕਿ ਇੰਨੇ ਤੱਕ ਹੀ ਗੱਡੀ ਭੱਜੇ, ਅੱਗੇ ਜਾਏ ਨਾ।
ਹੋਣੀ ਚਾਹੀਦੀ ਹੈ ਵੀ ਇੰਨੇ ਤੱਕ ਅਸੀਂ ਇੰਨੇ ਤੇ ਅਸੀਂ ਰੋਕਣੀ, ਇੰਨੇ ਤੇ ਸਵਾਰੀ ਨੂੰ ਚਾੜਨਾ, ਇਹ ਸਭ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ।
ਪੰਜ ਚਾਰ ਕਿਲੋਮੀਟਰ ਤੇ ਹਰੇਕ ਹੀ ਅੱਡਾ ਆ ਜਾਂਦਾ ਰੋਡ ਦੇ ਉੱਤੇ, ਇਹ ਨਹੀਂ ਹੈਗਾ ਕਿ ਆਪਾਂ ਭਜਾ ਕੇ ਨਿਕਾਲ
ਆ ਚਾਰ ਮਹੀਨੇ ਪਹਿਲਾਂ ਦੀ ਗੱਲ ਆ, ਮੇਰੀ ਕੁੜੀ ਨੇ ਬੱਸ ਤੋਂ ਛਾਲ ਮਾਰੀ ਆ ਉਹ ਉੱਥੇ ਅੱਗੇ ਜਾ ਕੇ ਜੀ। ਬੱਸ ਨਹੀਂ ਉਹਨੇ ਰੋਕੀ ਇੱਥੇ, ਅੱਗੇ ਜਾ ਕੇ ਕੁੜੀ ਨੇ ਛ- ਛਾਲ ਮਾਰੀ, ਪਟਿਆਲੇ ਕਰਾਇਆ, ਏਪੀ ਹਸਪਤਾਲ ਚ ਇਲਾਜ ਉਹਦਾ।
ਰੋਕੀ।
ਕਿ ਵੀ ਉਹ ਵੀ ਸਰਕਾਰੀ ਬੱਸ ਸੀ?
ਹਾਂਜੀ, ਸਰਕਾ ਸਰਕਾਰੀ ਸੀ ਜੀ।
ਹਾਂਜੀ ਹਾਂ, ਸਰਕਾਰੀ ਬੱਸ ਜੀ ਡੀਪੂ ਦੀ।
ਇਹਨਾਂ ਨੂੰ ਟਾਈਮ ਦਿੱਤਾ ਜਾਵੇ ਵੀ ਟਾਈਮ ਦੇ ਟਾਈਮ ਤੁਰਨ ਤੇ ਟਾਈਮ ਦੇ ਟਾਈਮ ਪਹੁੰਚਣ, ਵੀ ਇਹਨਾਂ ਨੂੰ ਸਪੀਡ ਵੀ ਬੰਨਣੀ ਚਾਹੀਦੀ ਹੈ ਵੀ ਜਾਂ ਸੱਠ ਜਾਂ ਸੱਤਰ ਦੀ ਸਪੀਡ ਤੱਕ ਭਜਾਣ, ਵੀ ਇਹ ਸੌ ਸੌ ਤੋਂ ਉੱਤੇ ਭਜਾਉਂਦੇ ਨੇ ਨਾ ਜਿਹੜਾ, ਵੀ ਇਹ ਵੀ ਉਹਨਾਂ ਦੀ ਲਿਮਟ ਬਣੀ, ਕਿਉਂਕਿ ਸੱਤਰ ਅੱਸੀ ਬੰਦੇ ਬੱਸ 'ਚ ਬੈਠੇ ਹੁੰਦੇ ਨੇ, ਸਾਰਿਆਂ ਦੀ ਜਾਨ ਇਹਨਾਂ ਦੇ ਹੱਥ ਦੇ ਵਿੱਚ ਹੁੰਦੀ ਹੈ ਜੀ।
ਜਿਹੜੇ ਸੌ ਪਲੱਸ ਚ ਆਉਂਦੇ ਨੇ।
ਸਾਰਿਆਂ ਦੀ ਜਾਨ ਇਹਨਾਂ ਦੇ ਹੱਥ 'ਚ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਨੂੰ ਸਪੀਡ ਬੰਨਣੀ ਚਾਹੀਦੀ ਹੈ। ਕੁਛ ਬੱਸ ਰੋਡ ਨੇ ਸਿੰਗਲ, ਵੀ ਸਪੀਡ ਥੋੜੀ ਲਿਮਟ ਦੀ ਹੋਣੀ ਚਾਹੀਦੀ ਹੈ, ਵੀ ਟ੍ਰੈਫਿਕ ਥੋੜੀ ਜ਼ਿਆਦਾ ਹੈ, ਵੀ ਟ੍ਰੈਫਿਕ ਜ਼ਿਆਦਾ ਕਰਕੇ ਵੀ ਇਹਨਾਂ ਨੂੰ ਸਪੀਡ ਬੰਨਣੀ ਚਾਹੀਦੀ ਹੈ, ਵੀ ਐਕਸੀਡੈਂਟ ਘੱਟ ਘਟਣ, ਜਾਨ ਜਾਨਾਂ ਬਚਣ ਲੋਕਾਂ ਦੀਆਂ, ਵੀ Overspeed ਭਜਾਉਂਦੇ ਨੇ ਕੋਈ ਨਾ ਕੋਈ ਨੁਕਸਾਨ ਹੋ ਜਾ- ਹੋ ਜਾਂਦਾ ਹੈ।
ਕੀਮਤੀ ਜਾਨਾਂ ਦਾ ਬਚਾਅ ਹੋ ਸਕੇ।
ਤੇ ਵੀ ਵੱਧ ਤੋਂ ਵੱਧ ਸਾਡੀ ਬੇਨਤੀ ਹੈ ਵੀ ਜਾਂ ਤਾਂ ਰੋਡ ਡਬਲ ਹੋਵੇ, ਵੀ ਆਉਣ ਆਉਣ ਜਾਣ ਵਾਲੇ ਆਪਣੇ ਆਪਣੇ ਰਾਹਾਂ ਤੇ ਜਾਣ ਤੇ ਫਾਇਦਾ ਹੋਵੇ ਲੋਕਾਂ ਦੇ ਜਾਨਾਂ ਦਾ, ਵੀ ਕੋਈ ਨੁਕਸਾਨ ਨਾ ਹੋਵੇ ਸਾਰਾ ਕੁਝ ਸਰਕਾਰ।
ਇਹਨਾਂ ਦੀ ਤੇ ਜ਼ਿੰਮੇਵਾਰੀ ਹੁੰਦੀ, ਸਰਕਾਰੀ ਬੰਦੇ ਨੇ, ਸਰਕਾਰੀ ਰੋਡ ਹੈ, ਸਰਕਾਰੀ ਬੱਸ ਹੈ, ਸਗੋਂ ਜਿੰਨੇ ਵੀ ਯਾਤਰੀ ਜਾਂਦੇ ਨੇ ਲੈ ਕੇ ਜਾਂਦੇ ਨੇ ਯਾਤਰੀਆਂ ਨੂੰ, ਪਹਿਲਾਂ ਪਰਮਾਤਮਾ ਦਾ ਨਾਮ ਲੈ ਕੇ ਸਾਰੇ ਬਹਿੰਦੇ ਨੇ। ਸਾਡੇ ਤੇ ਇਹੀ ਅਪੀਲ ਹੈ ਸਰਕਾਰ ਨੂੰ ਕਿ ਰੋਡ ਡਬਲ ਹੋ ਜਾਏ, ਆਹ ਮੋੜ ਜਿਹੜਾ ਫਤਿਹਪੁਰ ਵਾਲਾ ਕੱਟ ਕੇ ਸਿੱਧਾ ਕੀਤਾ ਜਾਏ ਕਿ ਅੱਗੋਂ ਆਉਣ ਵਾਲੇ ਨੂੰ ਪਿੱਛੋਂ ਆਉਣ ਵਾਲੇ ਨੂੰ ਪਤਾ ਲੱਗ ਜਾਏ, ਆਹਮੋ ਸਾਹਮਣੇ ਨਾ ਟਕਰਾਅ ਹੋਏ ਕਿਸੇ ਦਾ।
ਲੋਕਾਂ ਦੀਆਂ ਜਾਨਾਂ ਬਚਣ।
ਇਹ ਤਾਂ ਵੀਰ ਜੀ ਜੇ Overspeed ਨਾ ਹੁੰਦੀ ਬੱਸ ਦੀ, ਨਾ ਇਹਦੇ ਨਾਲ ਇਹ ਹਾਦਸਾ ਹੋਣਾ ਸੀ, ਨਾ ਹੀ ਵਿਚਾਰਾ ਟਿੱਪਰ ਵਾਲਾ ਖਰਾਬ ਹੁੰਦਾ। ਹੁਣ ਟਿੱਪਰ ਵਾਲਾ ਬੇਕਸੂਰਾ ਖਰਾਬ ਹੋਏਗਾ, ਉਹਦਾ ਕੋਈ ਕਸੂਰ ਨਹੀਂ, ਸਾਹਮਣੇ ਦੇਖ ਰਹੇ ਸੀ ਬੈਠੇ ਹੋਏ।
ਜਦ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਤੁਸੀਂ ਇੱਥੇ ਅੱਡੇ ਤੇ ਦੇਖਿਆ, ਅੱਖੀ ਦੇਖਿਆ, ਟਿੱਪਰ ਵਾਲੀ ਦੀ ਕੋਈ ਗਲਤੀ ਨਹੀਂ ਸੀ,
ਕੋਈ ਗਲਤੀ ਨਹੀਂ ਭਾਜੀ ਟਿੱਪਰ ਵਾਲੇ ਦੀ ਇੱਕ ਪਰਸੈਂਟ ਵੀ ਆਪਾਂ ਕਹੀਏ, ਕਿਉਂ ਰੱਬ ਨੂੰ ਜਾਣਦੇ ਨਹੀਂ ਹੈ, ਇਨਸਾਨੀਅਤ ਦੇ ਨਾਤੇ ਅਸੀਂ ਕਿਉਂ ਗਲਤ ਕਰਾਈਏ ਕਿਸੇ ਨੂੰ?
ਕਿ ਵੀ ਸਪੀਡ ਬੱਸ ਦੀ Overspeed ਸੀ ਇਹਦੀ,
ਹਾਂਜੀ ਹਾਂ, ਬੱਸ ਦੀ ਓਵਰ
ਇਹ ਰੋਡਵੇਜ਼ ਵਾਲਿਆਂ ਨੂੰ ਚਾਹੀਦਾ ਵੀ ਆਪਣੀ ਲਿਮਟ ਵਿੱਚ ਰਹਿਣ।
ਸਾਡੀ ਛੇ ਵਜੇ ਦੁਕਾਨ ਖੁੱਲ ਜਾਂਦੀ ਹੈ ਜੀ ਅੱਡੇ ਤੇ, ਰਾਤ ਨੂੰ ਦਸ ਵਜੇ ਘਰ ਜਾਂਦੇ ਆ ਅਸੀਂ।
ਦਸ ਗਿਆਰਾਂ ਵਜੇ ਘਰ ਜਾਂਦੇ।
ਕਿ ਵੀ ਅੱਖੀ ਦੇਖਿਆ ਤੁਸੀਂ ਜਿਹੜਾ ਇਹ ਹਾਦਸਾ ਜਿਹੜਾ ਹਾਦਸਾ ਹੋਇਆ ਅੱਖੀ ਦੇਖਿਆ ਤੁਸੀਂ ਇਹ।
ਰੋਜ਼ ਹੁੰਦਾ ਜੀ, ਰੋਜ਼, ਹਾਂ ਰੋਜ਼।
ਰੋਜ਼ ਹੁੰਦਾ, ਕੋਈ ਮੋਟਰਸਾਈਕਲ ਵਾਲਾ ਆ ਗਿਆ ਥੱਲੇ, ਕੋਈ
ਆਪ
ਅਸੀਂ ਸਕੂਲ ਦੇ ਬੱਚੇ
ਕੋਈ ਆ ਗਿਆ,
ਲਾਈਵ ਵੇਖਿਆ ਹੈ।
ਤੇ ਸਕੂਲ ਆ ਸਾਡੇ ਸਰ, ਪਬਲਿਕ ਸਕੂਲ, ਅਸੀਂ ਬੱਚੇ ਰੋਡ ਪਾਰ ਕਰਾਉਂਦੇ ਆ ਆਪ।
ਸਕੂਲ ਵਾਲੇ ਬੱਚੇ ਪਾਰ ਕਰਾਉਂਦੇ ਆ।